ਲੈ ਹੈਪੀ, ਦੱਸ, ਆਪਾਂ ਹੁਣ ਆ ਗਏ ਹੈਪੀ ਦੇ ਖੇਤ 'ਚ।
ਬਈ ਹੁਣ ਜਿਵੇਂ ਆਹ ਵਿਚਾਲਾ ਆਪਣਾ, ਠੀਕ ਆ, ਆਪਾਂ ਅੱਜ ਇਹਨੂੰ ਗੁੱਡਤਾ ਇਹਨਾਂ ਨੂੰ ਕੱਦੂਆਂ ਨੂੰ। ਬਈ ਆਪਾਂ ਕੀ ਕਰਨਾ ਹੁਣ, ਜਿਵੇਂ ਤਰਪਾਲੀ ਮਾਰ ਲਈ, ਠੀਕ ਆ, ਇਹਦੇ ਵਿਚਾਲੇ ਆਪਾਂ ਫਰਟੀਲਾਈਜ਼ਰ ਐਵੇਂ ਦੇ ਸਕਦੇ
ਹੁਣ ਇਹ 'ਚ ਤਰਪਾਲੀ ਮਾਰ ਕੇ ਫਰਟੀਲਾਈਜ਼ਰ ਸਿੱਟਾਂਗੇ।
ਹਾਂ, ਸੱਟਾਂਗੇ ਬਈ।
ਠੀਕ ਆ। ਫਿਰ ਆ ਜਿਵੇਂ ਲਫਾਫਾ ਆ ਗਿਆ।
ਲਫਾਫਾ ਆ ਗਿਆ ਬਈ, ਇਹ ਐ ਨਾ ਕਰੋ ਬਈ, ਇਹਦਾ ਪਤਾ ਕੀ ਆ, ਇਹ ਠੀਕ ਆ, ਆਹ ਦੇਖੋ ਆਪਾਂ ਜੇ ਆਪਾਂ ਪੱਟਾਂਗੇ, ਇਹਦੇ ਵਿੱਚ ਬਈ ਗਿੱਲ ਬਰਕਰਾਰ ਹੀ ਰਹਿੰਦੀ ਆ ਐਂਡ ਤੱਕ, ਠੀਕ ਆ। ਐਂ ਉਹ ਗਿੱਲ ਤੁਹਾਡੀ ਬਰਕਰਾਰ ਹੀ ਰਹੂ, ਇਹ ਨਹੀਂ ਹੈਗਾ ਵੀ ਬਾਹਰ ਥੱਲੋਂ ਤੁਹਾਨੂੰ ਸੁੱਕਿਆ ਮਿਲ ਜੂਗਾ। ਇਹ ਨਹੀਂ ਹੈਗਾ ਬਈ। ਬਾਕੀ ਪਾਣੀ ਦੇਣ ਦਾ ਤਰੀਕਾ ਜਿਹੜਾ ਬਈ, ਉਹ ਪਾਣੀ ਦੇਣ ਦਾ ਤਰੀਕਾ ਬਸ ਆਪਾਂ ਖਾਲ 'ਚ ਸਿੱਧਾ ਹੀ ਇਦਾਂ ਨੱਕਾ ਵੱਢ ਦਿੰਦੇ ਆ, ਠੀਕ ਆ, ਇਹ ਦੋਵੇਂ ਬੈੱਡਾਂ ਨੂੰ ਆ ਜਾਂਦਾ ਹੈਗਾ। ਗਿੱਲ ਦੋਵੇਂ ਬੈੱਡਾਂ ਤੇ ਪ੍ਰੋਪਰ ਬਣੀ ਹੋਈ ਰਹਿੰਦੀ ਹੈਗੀ।
ਜਦੋਂ ਪਾਣੀ ਨਾਲ ਰੇਹ ਥੱਲੇ ਧਰਤੀ 'ਚ ਵਗ ਗਈ, ਉਹ ਜੜਾਂ ਖਿੱਚ ਲੈਣੀਆਂ।
ਜੜਾਂ ਖਿੱਚ ਲੈਣੀਆਂ।
ਇਹਦੇ ਜੜਾਂ ਨਾਲ ਲਾਉਣ ਦੀ ਲੋੜ
ਜੇ ਤੁਸੀਂ ਇੱਥੇ ਪੱਟ ਕੇ ਵੀ ਦੇਖੋਗੇ ਬਈ, ਇੱਥੇ ਸਾਰੇ ਕਿਤੇ ਇਹਦੀਆਂ ਜੜਾਂ ਆ ਰਹੀਆਂ ਹੋਣਗੀਆਂ, ਠੀਕ ਆ। ਦੂਸਰਾ ਨੰਬਰ ਬਈ, ਆਹ ਆਪਾਂ ਬੈੱਡ 'ਚ ਪਾਣੀ ਨਹੀਂ ਲਾਉਣਾ ਹੈਗਾ ਜਿਹੜਾ ਵਿਚਾਲੇ ਹੈਗਾ, ਇੱਕ ਬੈੱਡ ਆਪਾਂ ਬੰਦ ਰੱਖਣਾ ਹੈਗਾ, ਇਹਦੇ ਵਿੱਚ ਆਪਾਂ ਪਾਣੀ ਦੇਣਾ ਹੀ ਨਹੀਂ ਹੈਗਾ।
ਠੀਕ ਹੈ।
ਜਿੰਨਾ ਚਿਰ ਇਹ ਕੱਦੂ ਰਹਿਣਗੇ ਆਪਾਂ ਪਾਣੀ ਨਹੀਂ ਦੇਣਾ। ਜੇ ਮੀਂਹ ਦਾ ਪੈ ਗਿਆ ਉਹ ਇੱਕ ਅਲੱਗ ਗੱਲ ਆ।
ਮੰਨ ਲਾ ਜਿੱਧਰਲੇ ਪਾਸੇ ਨੂੰ ਇਹਦੀਆਂ ਲਗਰਾਂ ਖਿੱਚਾਂਗੇ ਆਪਾਂ।
ਹਾਂ, ਉਧਰ ਪਾਣੀ ਦੇਣਾ, ਫਿਰ ਇਹ ਥੱਲੋਂ ਬਈ ਚੂਨੇ ਗਲ ਜਾਂਦੇ ਆ ਤੇ ਝਾੜ ਤੇ ਅਸਰ ਵਾਲਾ ਪੈਂਦਾ ਗਾ।
ਠੀਕ ਆ।
ਤੇ ਜੇ ਹੁਣ ਹੋਰ ਆਪਣੇ ਭਰਾ ਨੇ ਜਿਹੜੀਆਂ ਨੇ ਗੱਲਾਂ ਕਹੀਆਂ ਸੀ, ਪੁੱਛੀਆਂ ਸੀ ਆਪਾਂ ਨੂੰ ਬਈ, ਆਪਾਂ ਤਕਰੀਬਨ ਸਾਰੀਆਂ ਹੀ ਦੱਸ ਦਿੱਤੀਆਂ ਨੇ। ਜੇ ਕੋਈ ਹੋਰ ਕਮੈਂਟ ਦਾ ਜਵਾਬ ਦੇਣ ਵਾਲਾ ਰਹਿ ਗਿਆ ਹੋਇਆ ਤਾਂ ਭਾਈ ਹਾਂ, ਉਹ ਦਿਖਾ ਦਿੰਦੇ ਆ ਬਈ।
ਤੇ ਕੱਦੂ ਲੱਗੇ ਪਏ ਸੀ, ਆਪਾਂ ਉਹ ਵੀ ਦਿਖਾਉਣੇ ਸੀ।